ਜਿਉਣਾ ਸਰਲ ਹੈ, ਪਿਆਰ ਕਰਨਾ ਵੀ ਸਰਲ ਹੈ, ਹਾਰਨਾ ਸਰਲ ਹੈ, ਜਿੱਤਣਾ ਵੀ ਸਰਲ ਹੈ। ਜਦੋਂ ਸਭ ਕੁਝ ਸਰਲ ਹੈ ਤਾਂ ਫਿਰ ਮੁਸ਼ਕਿਲ ਕੀ ਹੈ? ਮੁਸ਼ਕਿਲ ਹੈ ਸਰਲ ਹੋਣਾ। ਸਰਲ ਹੋਣਾ ਹੀ ਸਭ ਤੋਂ ਮੁਸ਼ਕਿਲ ਹੈ। ਸਾਨੂੰ ਅਕਸਰ ਇਹ ਮਹਿਸੂਸ ਹੁੰਦਾ ਹੈ ਕਿ ਦੂਸਰਿਆਂ ਦਾ ਜੀਵਨ ਬਹੁਤ ਸੋਹਣਾ ਹੈ, ਲੇਕਿਨ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਉਹਨਾਂ ਲਈ ਅਸੀਂ ਵੀ ਤਾਂ ਦੂਸਰੇ ਹੀ ਹਾਂ। ਸਾਡੀ ਆਤਮਾ ਦੇ ਕੋਲ ਸਾਰੀਆਂ ਮੁਸ਼ਕਲਾਂ ਦੇ ਹੱਲ ਨੇ, ਪਰ ਮੁਸ਼ਕਿਲ ਤਾਂ ਇਹ ਹੈ ਕਿ ਅਸੀਂ ਸਾਰੀਆਂ ਮੁਸ਼ਕਲਾਂ ਦੇ ਹੱਲ ਬਾਹਰ ਲੱਭਦੇ ਹਾਂ, ਅੰਦਰ ਨਹੀਂ। ਜਿਹੜਾ ਚੰਗਾ ਲੱਗੇ ਉਸ ਨੂੰ ਧਿਆਨ ਨਾਲ ਨਾ ਵੇਖੋ, ਐਦਾਂ ਨਾ ਹੋਵੇ ਕਿ ਉਸ ਵਿੱਚੋਂ ਕੋਈ ਬੁਰਾਈ ਨਿਕਲ ਆਵੇ। ਅਤੇ ਜਦੋਂ ਕੋਈ ਬੁਰਾ ਲੱਗੇ ਤਾਂ ਉਸ ਨੂੰ ਗੌਰ ਨਾਲ ਵੇਖੋ, ਕੀ ਪਤਾ ਉਸ ਵਿੱਚੋਂ ਕੋਈ ਚੰਗਿਆਈ ਨਜ਼ਰ ਆ ਜਾਵੇ। ਦੁਖੀ ਰਹਿਣਾ ਹੋਵੇ ਤਾਂ ਹਰ ਕਿਸੇ ਵਿੱਚੋਂ ਕਮੀਆਂ ਲੱਭੋ ਅਤੇ ਪ੍ਰਸੰਨ ਰਹਿਣਾ ਹੋਵੇ ਤਾਂ ਹਰ ਕਿਸੇ ਵਿੱਚੋਂ ਗੁਣ ਲੱਭੋ। ਇਨਸਾਨ ਵੀ ਕਿੰਨਾ ਅਜੀਬ ਹੈ ਨਾ, ਦੌਲਤ ਚਾਹੇ ਕਿੰਨੀ ਵੀ ਬੇਈਮਾਨੀ ਨਾਲ ਘਰ ਲੈ ਆਵੇ, ਪਰ ਉਸ ਦੀ ਚੌਕੀਦਾਰੀ ਲਈ ਇਮਾਨਦਾਰ ਇਨਸਾਨ ਨੂੰ ਹੀ ਲੱਭਦਾ ਹੈ। ਆਪਣੇ ਨੁਕਸਾਨ ਤੇ ਦੁਖੀ ਨਾ ਹੋਇਆ ਕਰੋ, ਕਿਉਂਕਿ ਰੱਬ ਉਦੋਂ ਤੱਕ ਤੁਹਾਡੇ ਕੋਲੋਂ ਕੁਝ ਨਹੀਂ ਲਵੇਗਾ ਜਦੋਂ ਤੱਕ ਤੁਹਾਨੂੰ ਉਸ ਨਾਲੋਂ ਬਿਹਤਰ ਨਾ ਦੇ ਦੇਵੇ। ਪਰਿਵਾਰ ਤੋਂ ਵੱਡਾ ਕੋਈ ਧਨ ਨਹੀਂ, ਪਿਤਾ ਤੋਂ ਵੱਡਾ ਕੋਈ ਸਲਾਹਕਾਰ ਨਹੀਂ, ਮਾਂ ਤੋਂ ਵੱਡੀ ਕੋਈ ਛਾਂ ਨਹੀਂ, ਭਰਾ ਤੋਂ ਵੱਡਾ ਕੋਈ ਭਾਗੀਦਾਰ ਨਹੀਂ, ਭੈਣ ਤੋਂ ਵੱਡਾ ਕੋਈ ਸ਼ੁਭ ਚਿੰਤਕ ਨਹੀਂ, ਪਤਨੀ ਤੋਂ ਵੱਡਾ ਕੋਈ ਦੋਸਤ ਨਹੀਂ ਅਤੇ ਪਰਿਵਾਰ ਤੋਂ ਬਿਨਾਂ ਕੋਈ ਜੀਵਨ ਨਹੀਂ। ਤੁਸੀਂ ਜੋ ਵੀ ਹੋ, ਵਾਸਤਵਿਕ ਰਹੋ, ਮੌਲਿਕ ਰਹੋ। ਕਿਸੇ ਤੋਂ ਪ੍ਰਭਾਵਿਤ ਹੋ ਕੇ ਆਪਣੇ ਆਪ ਨੂੰ ਬਦਲਣ ਦੀ ਭੁੱਲ ਨਾ ਕਰੋ, ਕਿਉਂਕਿ ਕਾਂ ਦੀ ਆਵਾਜ਼ ਭਲੇ ਹੀ ਮਨਮੋਹਿਕ ਨਾ ਹੋਵੇ, ਪਰ ਉਹ ਆਜ਼ਾਦ ਹੁੰਦਾ ਹੈ ਅਤੇ ਤੋਤਾ ਦੂਸਰਿਆਂ ਦੀ ਭਾਸ਼ਾ ਬੋਲਦਾ ਹੈ, ਇਸ ਲਈ ਪਿੰਜਰੇ ਵਿੱਚ ਕੈਦ ਹੁੰਦਾ ਹੈ। ਅਕਸਰ ਲੋਕ ਕਹਿੰਦੇ ਹਨ ਕਿ ਛੋਟੀ ਜਿਹੀ ਗੱਲ ਤੇ ਰਿਸ਼ਤਾ ਟੁੱਟ ਗਿਆ, ਪਰ ਉਸ ਛੋਟੀ ਜਿਹੀ ਗੱਲ ਪਿੱਛੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਹੁੰਦੀਆਂ ਹਨ ਅਤੇ ਉਹ ਛੋਟੀ ਜਿਹੀ ਗੱਲ ਤਾਂ ਬਰਦਾਸ਼ਤ ਦੀ ਆਖਰੀ ਹੱਦ ਹੁੰਦੀ ਹੈ। ਜੋ ਸਭ ਤੋਂ ਪਹਿਲਾਂ ਮਾਫੀ ਮੰਗਦਾ ਹੈ, ਉਹ ਸਾਰਿਆਂ ਤੋਂ ਬਹਾਦਰ ਹੈ। ਜੋ ਸਭ ਤੋਂ ਪਹਿਲਾਂ ਮਾਫ ਕਰ ਦਿੰਦਾ ਹੈ, ਉਹ ਸਭ ਤੋਂ ਸ਼ਕਤੀਸ਼ਾਲੀ ਹੈ ਅਤੇ ਜੋ ਸਭ ਤੋਂ ਪਹਿਲਾਂ ਭੁੱਲ ਜਾਂਦਾ ਹੈ, ਉਹ ਸਭ ਤੋਂ ਜ਼ਿਆਦਾ ਸੁਖੀ ਹੁੰਦਾ ਹੈ।
ਜਿਸ ਤਰ੍ਹਾਂ ਇੱਕ ਇਨਸਾਨ ਆਪਣੀ ਪਿੱਠ ਨਹੀਂ ਦੇਖ ਸਕਦਾ, ਉਸੇ ਤਰ੍ਹਾਂ ਉਹ ਆਪਣੇ ਅੰਦਰ ਮੌਜੂਦ ਬੁਰਾਈਆਂ ਨੂੰ ਵੀ ਨਹੀਂ ਦੇਖ ਸਕਦਾ। ਨਜ਼ਰ ਆਪਣੀਆਂ ਬੁਰਾਈਆਂ ਉੱਪਰ ਵੀ ਰੱਖੋ, ਕਿਉਂਕਿ ਗਲਤ ਹਮੇਸ਼ਾ ਸਾਹਮਣੇ ਵਾਲਾ ਨਹੀਂ ਹੁੰਦਾ। ਕਿਸੇ ਦੇ ਵਿੱਚ ਜੇਕਰ ਕੋਈ ਕਮੀ ਦਿਖਾਈ ਦੇਵੇ ਤਾਂ ਉਸ ਨੂੰ ਸਮਝਾਓ, ਲੇਕਿਨ ਹਰ ਕਿਸੇ ਵਿੱਚ ਦਿਖੇ ਤਾਂ ਖੁਦ ਨੂੰ ਸਮਝਾਓ। ਨਾ ਤੁਸੀਂ ਆਪਣੇ ਆਪ ਨੂੰ ਗਲੇ ਲਗਾ ਸਕਦੇ ਹੋ ਅਤੇ ਨਾ ਹੀ ਤੁਸੀਂ ਆਪਣੇ ਮੋਢੇ ਉੱਪਰ ਸਿਰ ਰੱਖ ਕੇ ਰੋ ਸਕਦੇ ਹੋ। ਇੱਕ ਦੂਜੇ ਲਈ ਜਿਉਣ ਦਾ ਨਾਮ ਹੀ ਜ਼ਿੰਦਗੀ ਹੈ। ਇਸ ਲਈ ਸਮਾਂ ਦੇਵੋ ਉਹਨਾਂ ਨੂੰ ਜਿਹੜੇ ਤੁਹਾਨੂੰ ਦਿਲ ਤੋਂ ਚਾਹੁੰਦੇ ਹਨ।